ਕਿਸਮਤ ਕਦੋਂ, ਕਿੱਥੇ ਤੇ ਕਿਵੇਂ ਕਿਸੇ ਦਾ ਸਾਥ ਦਿੰਦੀ ਆ, ਇਹ ਇਨਸਾਨ ਦਾ ਮੁਕੱਦਰ ਤੇ ਉਹਦੇ ਕਰਮ ਤੈਅ ਕਰਦੇ ਆ ਤੇ ਪੂਰਬਲਾ ਕੀਤਾ ਹੋਇਆ ਤਪ। ਕੁੰਭ ਦੇ ਮੇਲੇ ਵਿੱਚ ਇੱਕ ਮੋਨਾਲੀਸਾ ਨਾਂ ਦੀ ਕੁੜੀ, ਗਰੀਬੜੀ ਜਿਹੀ, ਜੋ ਮਾਲਾ ਵੇਚਣ ਆਉਂਦੀ ਹੈ ਤੇ ਅੱਜ ਪੂਰੀ ਦੁਨੀਆ ਵਿੱਚ ਉਹਦੀ ਖੂਬਸੂਰਤੀ ਦੀ ਚਰਚਾ ਹੋ ਰਹੀ ਆ। ਜਿੱਥੇ ਸਾਧੂਆਂ ਦੀ ਚਰਚਾ ਹੋਣੀ ਚਾਹੀਦੀ ਸੀ, ਉੱਥੇ ਉਹ ਮਾਲਾ ਵੇਚਣ ਵਾਲੀ ਕੁੜੀ, ਦਸ ਦਿਨ ਬਾਅਦ ਉਹਦੇ ਮਾਲਾ ਦੀ ਬੋਹਣੀ ਹੁੰਦੀ ਹੈ, ਕੋਈ ਉਹ ਤੋਂ ਪਹਿਲਾਂ ਕੋਈ ਸਮਾਨ ਨਹੀਂ ਖਰੀਦਦਾ। ਰਾਤੋਂ ਰਾਤ ਉਹ ਗਰੀਬੜੀ ਜਿਹੀ ਕੁੜੀ ਵਾਇਰਲ ਹੋ ਜਾਂਦੀ ਆ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਉਹਦੇ ਹੁਸਨ ਦੇ ਚਰਚੇ ਨੇ। ਤੇ ਕੁੰਭ ਦਾ ਮੇਲਾ ਕਿਵੇਂ ਲੁੱਟ ਕੇ ਲੈ ਗਈ ਉਹ ਕੁੜੀ ਤੇ ਅੱਗੇ ਉਹਦਾ ਮੁਕੱਦਰ ਕੀ ਤੈਅ ਕਰਦਾ, ਉਹ ਦੇਖਦੇ ਆ। ਤੇ ਦੇਖੋ, ਉਹ ਵੀ ਇੱਕ ਸਾਧੂ ਹੀ ਆ, ਕੋਈ ਕੀਤਾ ਹੋਇਆ ਪੂਰਬਲਾ ਤਪ ਹੋ ਸਕਦਾ ਉਹਦੀ ਗਰੀਬੀ ਨੂੰ ਮਿਟਾ ਦੇ। ਇਸੇ ਤਰ੍ਹਾਂ ਜ਼ਰੂਰੀ ਨਹੀਂ ਕਿ ਅੱਧ ਨੰਗੇ ਕੱਪੜੇ ਪਾ ਕੇ ਨੱਚ ਟੱਪ ਕੇ ਮਸ਼ਹੂਰ ਹੋਇਆ ਜਾਂਦਾ। ਕੋਈ ਪਤਾ ਨਹੀਂ ਕਿੱਥੇ ਕਿਸੇ ਦੀ ਕਿਸਮਤ ਕਿਸੇ ਨੂੰ ਕਿੱਥੋਂ ਕਿੱਥੇ ਲੈ ਜੇ। ਬੰਦਾ ਇੱਕ ਸੈਕਿੰਡ ਦੇ ਵਿੱਚ ਅਰਸ਼ਾਂ ਤੋਂ ਫਰਸ਼ ਤੇ ਤੇ ਫਰਸ਼ਾਂ ਤੋਂ ਅਰਸ਼ ਤੇ ਕਿਵੇਂ ਜਾਂਦਾ, ਇਹ ਉਹਦਾ ਮੁਕੱਦਰ ਤੈਅ ਕਰਦਾ।